ਕਹਿੰਦੇ ਹਰ ਚੂ ਹੰਕਾਰ ਨਾ ਭਾਵਈ, ਵੇਦ ਕੂਕ ਸੁਨਾਵਈ। ਜਿਹੜਾ ਹੰਕਾਰ ਹੈ ਨਾ, ਇਹ ਹਰ ਨੂੰ ਵੀ ਨਹੀਂ, ਭਗਵਾਨ ਨੂੰ, ਵਿਸ਼ਨੂੰ ਨੂੰ ਵੀ ਨਹੀਂ ਭਾਉਂਦਾ। ਇੱਕ ਵਾਰੀ ਗੱਲ ਹੈ ਕਿ ਭਗਵਾਨ ਵਿਸ਼ਨੂੰ ਜੀ ਦਾ ਵਾਹਨ ਗਰੁੜ ਭਗਵਾਨ ਜਿਹਨੂੰ ਆਪਾਂ ਕਹਿੰਦੇ ਹਾਂ, ਤੇ ਗਰੁੜ ਨੂੰ ਹੰਕਾਰ ਹੋ ਗਿਆ। ਗਰੁੜ ਨੂੰ ਹੰਕਾਰ ਹੋ ਗਿਆ ਕਿ ਮੈਂ ਤਾਂ ਨਾਰਾਇਣ ਵਿਸ਼ਨੂੰ ਜੀ ਦਾ ਵਾਹਨ ਹੈ ਤੇ ਮੈਂ ਬੜਾ ਬਲਵਾਨ ਹਾਂ ਤੇ ਬਲਸ਼ਾਲੀ ਹਾਂ। ਗਰੁੜ ਜੀ ਉੱਡੇ ਜਾਂਦੇ ਆਕਾਸ਼ ਮਾਰਗ ਰਾਹੀਂ ਤੇ ਨਾਰਦ ਜੀ ਮਿਲ ਗਏ। ਹੁਣ ਨਾਰਦ ਜੀ ਹੈ ਜਿਹੜੇ ਸਰਬ ਸ਼੍ਰੇਸ਼ਠ ਰਿਸ਼ੀ ਹੈ, ਉਹਨਾਂ ਨੇ ਵੇਖਿਆ ਵੀ ਗਰੁੜ ਜੀ ਦੇ ਜਿਹੜੇ ਤੇਵਰ ਹੈ ਨਾ, ਉਹ ਬਹੁਤ ਚੇਂਜ ਲੱਗਦੇ ਆ। ਨਾਰਦ ਜੀ ਕਹਿੰਦੇ, ਗਰੁੜ ਜੀ ਅੱਜ ਤਾਂ ਬੜੇ ਤੇਜ਼ੀ ਦੇ ਨਾਲ ਉਡਾਨ ਭਰਦੇ ਆ, ਬੜੇ ਤੇਜ਼ੀ ਦੇ ਨਾਲ ਜਾ ਰਹੇ ਆ ਕਿਤੇ। ਗਰੁੜ ਕਹਿੰਦਾ, ਨਾਰਦ ਜੀ ਤੇਜ਼ੀ ਦੇ ਨਾਲ ਉਡਾਨ ਤਾਂ ਜਿਹੜੀ ਭਰਨੀ ਹੈ ਭਰਨੀ ਹੈ, ਮੇਰੇ ਡੌਲੇ ਫਰਕ ਰਹੇ ਆ, ਕੋਈ ਯੁੱਧ ਵਾਲਾ ਬੰਦਾ ਨਹੀਂ ਦੀਂਦਾ ਜਿਹਦੇ ਨਾਲ ਮੈਂ ਕੋਈ ਮੱਲ ਯੁੱਧ ਕਰਾਂ। ਨਾਰਦ ਨੇ ਸੋਚਿਆ ਵੀ ਗਰੁੜ ਜੀ ਹੰਕਾਰ ਚ ਆ ਗਏ ਤੇ ਨਾਰਦ ਜੀਆਂ ਨੇ ਹੋਰ ਪੰਪ ਮਾਰਤਾ। ਕਹਿੰਦੇ, ਮਹਾਰਾਜ ਸਾਰੇ ਪੰਛੀਆਂ ਚੋਂ ਸ੍ਰੇਸ਼ਟ ਹੈ ਤੁਸੀਂ, ਕਿਉਂ? ਕਿ ਉਹ ਭਗਵਾਨ ਵਿਸ਼ਨੂੰ ਉਹ ਤੁਹਾਡੇ ਤੇ ਸਵਾਰੀ ਕਰਦੇ ਆ, ਇਸ ਕਰਕੇ ਤੁਸੀਂ ਤਾਂ ਬਹੁਤ ਜ਼ਿਆਦਾ ਬਲਸ਼ਾਲੀ ਹੈ, ਜਿਹੜੇ ਹਰੀ ਵਿਸ਼ਨੂੰ ਦਾ ਵਜਨ ਵੀ ਉਠਾ ਲੈਂਦੇ ਆ, ਤੁਹਾਡੇ ਨਾਲ ਯੁੱਧ ਕਿਹਨੇ ਕਰਨਾ? ਤੁਸੀਂ ਤਾਂ ਬਹੁਤ ਸਰਵ ਸ਼੍ਰੇਸ਼ਠ ਯੋਧੇ ਹੈ, ਮੈਨੂੰ ਤਾਂ ਲੱਗਦਾ ਨਹੀਂ ਸ੍ਰਿਸ਼ਟੀ ਤੇ ਤੁਹਾਡੇ ਮੁਕਾਬਲੇ ਦਾ ਕੋਈ ਜਿਹੜਾ ਤੁਹਾਡੇ ਨਾਲ ਯੁੱਧ ਕਰੇ। ਤੇ ਗਰੁੜ ਹੋਰ ਫੁੱਲ ਗਿਆ। ਉਹਨੇ ਕਿਹਾ ਵੀ ਮੈਨੂੰ ਤਾਂ ਲੱਗਦਾ ਸੀ ਇਹ ਤਾਂ ਰਿਸ਼ੀਵਰ ਨੇ ਕਹਿਤਾ ਮੈਂ ਵਾਕਈ ਬਹੁਤ ਤਕੜਾ ਯੋਧਾ। ਭਗਵਾਨ ਵਿਸ਼ਨੂੰ ਦੇ ਚਰਨਾਂ 'ਚ ਪਹੁੰਚ ਗਿਆ ਗਰੁੜ ਭਗਵਾਨ। ਕਹਿੰਦਾ, ਮਹਾਰਾਜ ਮੇਰੇ ਡੌਲੇ ਫਰਕ ਰਹੇ ਆ ਬਲ ਦੇ ਨਾਲ, ਕੋਈ ਯੋਧਾ ਲੱਭ ਕੇ ਦਿਓ ਚੰਗਾ ਤਕੜਾ ਜਿਹਦੇ ਨਾਲ ਮੈਂ ਯੁੱਧ ਕਰ ਸਕਾਂ, ਜਿਹੜਾ ਦੋ ਘੜੀ ਮੇਰੇ ਨਾਲ ਹੱਥ ਜੁਟਾ ਸਕੇ। ਸ੍ਰੀ ਹਰੀ ਵਿਸ਼ਨੂੰ ਜੀ ਹੱਸ ਪਏ। ਕਹਿੰਦੇ, ਗਰੁੜ ਤੇਰੇ ਮੁਕਾਬਲੇ ਦਾ ਯੋਧਾ ਭਾਲਣ ਵਾਸਤੇ ਮੈਨੂੰ ਸਮਾਂ ਚਾਹੀਦਾ, ਕਿਉਂਕਿ ਤੂੰ ਬਹੁਤ ਬਲਸ਼ਾਲੀ ਹੈ, ਸਾਡਾ ਵੀ ਵਜਨ ਤੂੰ ਉਠਾ ਕੇ ਉੱਡ ਜਾਂਦਾ। ਕਿਉਂਕਿ ਭਗਵਾਨ ਵਿਸ਼ਨੂੰ ਨੇ ਵੀ ਗਰੁੜ ਦੇ ਤੇਵਰ ਵੇਖ ਲਏ ਸੀ ਜਿਹਨੂੰ ਹੰਕਾਰ ਹੋ ਗਿਆ।
ਨਾਰਾਇਣ ਜੀ ਕਹਿੰਦੇ ਐਂ ਕਰੋ ਗਰੜ, ਸਾਡੇ ਵਾਸਤੇ ਪੁਸ਼ਪ ਲੈ ਕੇ ਆ, ਚੰਪਾ ਦੇ ਫੁੱਲ ਤੇ ਚਮੇਲੀ ਦੇ ਫੁੱਲ ਲੈ ਕੇ ਆ, ਪੂਜਾ ਕਰਨੀ ਹੈ। ਅਸੀਂ ਓਨਾ ਚਿਰ ਤੇਰੇ ਵਾਸਤੇ ਕੋਈ ਯੋਧਾ ਭਾਲਦੇ ਆ ਜਿਹੜਾ ਤੇਰੇ ਨਾਲ ਯੁੱਧ ਕਰ ਸਕੇ। ਪਰ ਇਸ ਗੱਲ ਦੇ ਵਿੱਚ ਵੀ ਥੋੜਾ ਜਿਹਾ ਅੜਿੱਕਾ ਆ ਰਿਹਾ। ਭਗਵਾਨ ਕੀ ਅੜਿੱਕਾ ਆ ਰਿਹਾ? ਕਹਿੰਦੇ ਜਿਹੜੇ ਉਹ ਪੁਸ਼ਪ ਹੈ ਨਾ, ਚੰਪਾ ਤੇ ਚਮੇਲੀ ਦੇ ਪੁਸ਼ਪ ਹੈ, ਜਿਹੜੀ ਉਹਦੀ ਰਾਖੀ ਹੈ ਉਹ ਇੱਕ ਬਾਨਰ ਕਰ ਰਿਹਾ, ਇਹ ਨਾ ਹੋਵੇ ਤੈਨੂੰ ਪੁਸ਼ਪ ਨਾ ਦੇਵੇ ਉਹ। ਤੇ ਗਰੜ ਹੱਸ ਪਿਆ, ਕਹਿੰਦਾ ਮਹਾਰਾਜ ਇੱਕ ਪਾਸੇ ਤਾਂ ਮੈਂ ਯੋਧਾ ਭਾਲੀ ਜਾਂਦਾ ਯੁੱਧ ਲੜਨ ਵਾਸਤੇ, ਤੇ ਇੱਕ ਬਾਨਰ ਉਹ ਮੇਰੇ ਨਾਲ ਕੀ ਯੁੱਧ ਕਰੂਗਾ, ਮੈਂ ਚਲਾ ਕੇ ਮਾਰੂ ਫੜ ਕੇ, ਤੇ ਪੁਸ਼ਪ ਲੈ ਕੇ ਮੈਂ ਆ ਗਿਆ, ਤੁਸੀਂ ਯੋਧਾ ਭਾਲੋ। ਕਹਿੰਦਾ ਜਾ ਭਾਈ ਪੁਸ਼ਪ ਲਿਆ। ਗਰੜ ਭਗਵਾਨ ਚੱਲ ਪੈਂਦੇ ਆ। ਜਦੋਂ ਪੁਸ਼ਪ ਲੈਣ ਪਹਾੜੀ ਤੇ ਉਤਰਦੇ ਆ ਤੇ ਅੱਗੇ ਜਿਹੜਾ ਰਕਸ਼ਕ ਹੁੰਦਾ ਹੈ ਉਹ ਹਨੂਮਾਨ ਜੀ ਹੁੰਦੇ ਆ, ਫੁੱਲਾਂ ਦੀ ਰੱਖਿਆ ਕਰਨ ਵਾਸਤੇ। ਗਰੜ ਪੁਸ਼ਪ ਤੋੜਨ ਲੱਗਦਾ ਤੇ ਹਨੂਮਾਨ ਉੱਠ ਕੇ ਖੜਾ ਹੋ ਜਾਂਦਾ। ਕਹਿੰਦਾ ਭਾਈ ਕੌਣ ਆ ਤੂੰ? ਗਰੜ ਨੂੰ ਕਹਿੰਦਾ। ਕਹਿੰਦਾ ਮੈਂ ਗਰੜ, ਸ੍ਰੀ ਹਰੀ ਵਿਸ਼ਨੂੰ ਦਾ ਵਾਹਨ, ਤੇ ਮੈਂ ਪੁਸ਼ਪ ਲੈਣ ਆਇਆ ਤੇ ਮੈਂ ਲੈ ਕੇ ਜਾਊਂਗਾ ਪੁਸ਼ਪ। ਭਾਈ ਤੂੰ ਪੁਸ਼ਪ ਇਹ ਕਿਹੜੇ ਹਿਸਾਬ ਨਾਲ ਪੁੱਛਦਾ ਪੁਸ਼ਪ ਲੈਣੇ? ਤੂੰ ਬੇਨਤੀ ਕਰ, ਪ੍ਰਾਰਥਨਾ ਕਰ ਮੇਰੇ ਮੂਹਰੇ ਤੇ ਪੁਸ਼ਪ ਲੈ ਜਾ। ਨਹੀਂ, ਅਸੀਂ ਬੇਨਤੀ ਨਹੀਂ ਕਰਨੀ, ਮੈਂ ਤਾਂ ਯੋਧਾ ਭਾਲਦਾ ਕੋਈ ਯੁੱਧ ਲੜਨ ਵਾਸਤੇ। ਸ੍ਰੀ ਹਰੀ ਵਿਸ਼ਨੂੰ ਨੇ ਘੱਲਿਆ ਮੈਨੂੰ ਫੁੱਲ ਲੈਣ ਵਾਸਤੇ, ਵਿਸ਼ਨੂੰ ਤੋਂ ਉੱਤੇ ਤਾਂ ਕੁਛ ਹੈ ਹੀ ਨਹੀਂ। ਅਸੀਂ ਵੀ ਬੇਨਤੀ ਕਰਾਂਗੇ ਤਾਂ ਫਿਰ ਹਕਾਰੂ ਕੌਣ? ਹਕਾਰ ਦੇ ਵਿੱਚ ਅੰਨ੍ਹਾ ਹੋ ਗਿਆ ਗਰੜ। ਹਨੂਮਾਨ ਜੀ ਕਹਿੰਦੇ ਵੀ ਜਾਂ ਤਾਂ ਮੇਰੇ ਨਾਲ ਯੁੱਧ ਲੜ ਲਾ ਤੇ ਜਾਂ ਬੇਨਤੀ ਕਰਕੇ ਇਹ ਪੁਸ਼ਪ ਤੋੜ ਕੇ ਲੈ ਜਾ। ਕਹਿੰਦਾ ਵੀ ਯੁੱਧ ਮਨਜ਼ੂਰ। ਗਰੜ ਕਹਿੰਦਾ। ਹਨੂਮਾਨਾਂ ਦਾ ਵੀ ਤੂੰ ਚੱਲ ਕੇ ਆਇਆ, ਪਹਿਲਾ ਵਾਰ ਤੇਰਾ। ਗਰੜਾਂ ਦਾ ਵੀ ਤੂੰ ਪਹਿਲਾ ਵਾਰ ਕਰ ਲੈ। ਹਨੂਮਾਨਾਂ ਦਾ ਵੀ ਜਦੋਂ ਮੈਂ ਵਾਰ ਕਰ ਲਿਆ, ਤੂੰ ਤਾਂ ਵਾਰ ਕਰਨ ਜੋਗਾ ਰਹਿਣਾ ਹੀ ਨਹੀਂ। ਹਨੂਮਾਨ ਜੀ ਨੂੰ ਆਂਦੇ, ਹਨੂਮਾਨ ਜੀ ਆਂਦੇ ਚਲੋ ਕੋਈ ਗੱਲ, ਪਹਿਲਾ ਵਾਰ ਤੇਰਾ। ਤੇ ਗਰੜ ਅਸਮਾਨ ਦੇ ਵਿੱਚ ਚੜ ਗਿਆ, ਅੱਧ ਅਸਮਾਨ ਚ ਉੱਡ ਕੇ ਤੇ ਆਪਦਾ ਆਕਾਰ ਫੈਲਾ ਲਿਆ ਗਰੜ ਨੇ। ਗੁਰਬਾਣੀ ਦੇ ਵਿੱਚ ਪੰਕਤੀ ਆਉਂਦੀ, ਹਨੂਮਾਨ ਸਰ ਗਰੜ ਸਮਾਨਾ, ਸੇਖ ਨਾਗ ਤੇਰੇ ਬਰਮ ਨ ਜਾਣਾ।
ਹਨੂਮਾਨ ਸਰ ਗਰੜ ਸਮਾਨਾ। ਹਨੂਮਾਨ ਜੀ ਖੜੇ ਆ ਥੱਲੇ, ਵਜਰ ਦੇਹੀ ਬਣਾ ਲਈ ਤੇ ਗਰੜ ਅਸਮਾਨ ਦੇ ਵਿੱਚ ਚੜ੍ਹ ਕੇ ਤੇ ਆਪਦੇ ਫੰਗ ਖਿਲਾਰ ਲਏ ਤੇ ਹਨੂਮਾਨ ਜੀ ਦੇ ਸਿਰ ਤੇ ਵਾਰ ਕੀਤਾ, ਉੱਤੋਂ ਪੰਜਾ ਮਾਰਿਆ ਤੇ ਹਨੂਮਾਨ ਜੀ ਹੱਸਣ ਲੱਗ ਗਏ ਤੇ ਗਰੜ ਦੇ ਫਰ ਝੜ ਗਏ ਵਿੱਚੋਂ ਜਿਹੜੇ ਪੱਕੇ ਫਰ ਸੀ। ਜਿਵੇਂ ਬ੍ਰਿਕਸ਼ ਦੇ ਪੱਕੇ ਪੱਤੇ ਥੱਲੇ ਡਿੱਗ ਪੈਂਦੇ ਆ ਹਨੇਰੀ ਨਾਲ, ਇਵੇਂ ਜਦੋਂ ਗਰੜ ਯਕਦਮ ਹਨੂਮਾਨ ਜੀਆਂ ਦੇ ਸਿਰ 'ਚ ਆ ਕੇ ਟਕਰਾਇਆ ਤੇ ਜਿਹੜੇ ਪੱਕੇ ਖੰਭ ਸੀ ਉਹ ਝੜ ਗਏ ਤੇ ਹਨੂਮਾਨ ਜੀ ਹੱਸਣ ਲੱਗ ਪਏ। ਗਰੜ ਬਹਿ ਗਿਆ ਨਿੰਮ ਝਾਣਾ ਜਿਹਾ ਹੋ ਕੇ, ਆਂਦਾ ਮਹਾਰਾਜ ਤੁਸੀਂ ਵਾਰ ਕਰ ਲਏ। ਹਨੂਮਾਨ ਜੀ ਆਂਦਾ ਵੀ ਇੱਕ ਹੋਰ ਦਿੱਤਾ, ਇੱਕ ਹੋਰ ਕਰ ਲਾ, ਤੇਰੇ ਦਿਲ 'ਚ ਨਾ ਰਹਿ ਜੇ। ਆਂਦਾ ਨਹੀਂ ਤੁਸੀਂ ਕਰ ਲਓ। ਨਹੀਂ, ਇੱਕ ਹੋਰ ਦਿੱਤਾ, ਤੇਰੇ ਦਿਲ 'ਚ ਨਾ ਰਹਿ ਜੇ, ਕਰ ਲਾ। ਤੇ ਗਰੜ ਫੇਰ ਅਸਮਾਨ 'ਚ ਚੜ੍ਹ ਗਿਆ, ਉੱਤੋਂ ਉਦੋਂ ਵੀ ਤੇਵਰ ਗਤੀ ਦੇ ਨਾਲ ਆ ਕੇ ਹਨੂਮਾਨ ਜੀਆਂ ਦੇ ਸਿਰ ਦੇ ਨਾਲ ਟਕਰਾਇਆ। ਹਨੂਮਾਨ ਜੀ ਹੱਸੀ ਜਾਂਦੇ ਆ ਬੈਠੇ, ਕੋਈ ਟੈਨਸ਼ਨ ਨਹੀਂ। ਹਨੂਮਾਨ ਨੂੰ ਆਂਹਦੇ ਵੀ ਹੁਣ ਤੂੰ ਵਾਰ ਕਰ ਲੈ ਭਾਈ। ਤੇ ਮਹਾਵੀਰ ਯੋਧੇ ਨੇ ਉੱਠ ਕੇ ਤੇ ਗਰਦਨ ਫੜ ਲਈ ਗਰੜ ਦੀ, ਗਰੜ ਦੀ ਗਰਦਨ ਫੜ ਕੇ ਤੇ ਘੁਮਾ ਕੇ ਗਰੜ ਨੂੰ ਛੱਡਤਾ ਤੇ ਕਈ ਕੋਹਾਂ ਤੇ ਆ ਕੇ ਜਮਨਾ ਦੇ ਕਿਨਾਰੇ ਆ ਡਿੱਗਿਆ। ਜਿਵੇਂ ਕਿ ਗੁਰਬਾਣੀ 'ਚ ਜ਼ਿਕਰ ਹੈ, ਧੰਨ ਧੰਨ ਬਣ ਖੰਡ ਬਿੰਦਰਾ ਬਣਾ ਜਾਂ ਖੇਲਿਆ ਸ੍ਰੀ ਨਰਾਇਣਾ। ਤੇ ਕ੍ਰਿਸ਼ਨ ਭਗਵਾਨ ਨਰਾਇਣ ਸੋਲਾਂ ਦੀਆਂ ਸੋਲਾਂ ਕਲਾ ਸੰਪੂਰਨ ਦੁਆਪਰ ਯੁੱਗ ਦੇ ਅਵਤਾਰ, ਉਹ ਬੱਚਿਆਂ ਦੇ ਨਾਲ ਖੇਡ ਰਹੇ ਸੀ ਤੇ ਜਾਣੀ ਜਾਣ ਸੀ। ਜਦੋਂ ਗਰੜ ਡਿੱਗਿਆ ਅਸਮਾਨ ਚੋਂ ਆ ਕੇ, ਉਹਨੇ ਚੱਕਿਆ ਭਗਵਾਨ ਨੇ ਗਰੜ ਨੂੰ ਬੁੱਕਲ 'ਚ ਲੈ ਲਿਆ। ਗਰੜ ਨੂੰ ਬੁੱਕਲ 'ਚ ਲੈ ਕੇ ਤੇ ਪਾਣੀ ਪਿਆਇਆ ਜਮਨਾ ਦਾ ਤੇ ਹੱਥ ਫੇਰਿਆ ਗਰੜ ਤੇ ਸ੍ਰੀ ਕ੍ਰਿਸ਼ਨ ਨੇ, ਤੇ ਗਰੜ ਅੱਖਾਂ ਪੱਟਿਆ ਆ। ਜਦੋਂ ਅੱਖਾਂ ਪੱਟਿਆ ਆ ਤੇ ਵੇਖਦਾ ਵੀ ਕ੍ਰਿਸ਼ਨ ਬਾਲ ਰੂਪ ਦੇ ਵਿੱਚ ਸ੍ਰੀ ਵਿਸ਼ਨੂੰ ਜੀ ਉਹਨਾਂ ਦਾ ਅਵਤਾਰ, ਤੇ ਕਹਿੰਦਾ ਮਹਾਰਾਜ ਤੁਸੀਂ ਬਾਲ ਰੂਪ ਦੇ ਵਿੱਚ ਆ ਕੇ ਮੈਨੂੰ ਬਚਾਇਆ, ਧੰਨ ਹੈ ਤੁਸੀਂ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਮੈਂ ਇੱਥੇ ਡਿੱਗਿਆ ਪਿਆ? ਕ੍ਰਿਸ਼ਨ ਹੱਸ ਪਏ, ਕਹਿੰਦੇ ਤੂੰ ਡਿੱਗਿਆ ਕਿਵੇਂ ਇੱਥੇ? ਕਹਿੰਦਾ ਸ੍ਰੀ ਹਰੀ ਵਿਸ਼ਨੂੰ ਜੀ ਨੇ ਚੰਪਾ ਤੇ ਚਮੇਲੀ ਦੇ ਪੁਸ਼ਪ ਲੈਣ ਘੱਲਿਆ ਸੀ, ਉੱਥੇ ਇੱਕ ਬਾਂਦਰ ਨਾਲ ਸਾਹਮਣਾ ਹੋ ਗਿਆ ਮੇਰਾ, ਮੈਂ ਦੋ ਵਾਰ ਕੀਤੇ ਉਹਨੂੰ ਹੋਇਆ ਹੀ ਕੁਛ ਨਹੀਂ, ਤੇ ਤੀਜਾ ਵਾਰ ਉਹਨਾਂ ਨੇ ਕਰਨਾ ਸੀ, ਉਹਨਾਂ ਨੇ ਮੈਨੂੰ ਚਲਾ ਕੇ ਇੰਨੀ ਵਾਟ ਮਾਰਿਆ ਕਿ ਮੈਂ ਤਾਂ ਬੇਹੋਸ਼ ਹੋ ਕੇ ਡਿੱਗਿਆ, ਮੈਨੂੰ ਨਹੀਂ ਪਤਾ ਕਿੰਨੇ ਕੋਹਾਂ ਉਹਨਾਂ ਨੇ ਸੱਟਤਾ ਲਿਆ ਕੇ ਮੈਨੂੰ।
ਕ੍ਰਿਸ਼ਨਾ ਦੇ ਵੀ ਤੂੰ ਹਰੀ ਵਿਸ਼ਨੂੰ ਨਾਲ ਬਚਨ ਕੀ ਕਰਕੇ ਆਇਆ ਸੀ? ਕਹਿੰਦਾ ਮੈਂ ਇੱਕ ਬਚਨ ਕਰਕੇ ਆਇਆ ਸੀ, ਮੈਨੂੰ ਯੋਧਾ ਭਾਲ ਕੇ ਦਿਓ ਕੋਈ ਯੁੱਧ ਕਰਨ ਵਾਸਤੇ, ਤੇ ਮੈਨੂੰ ਤਾਂ ਇੱਕ ਬਾਨਰ ਨੇ ਹੀ ਸੁੱਟਤਾ ਚਲਾ ਕੇ ਮਾਰਿਆ, ਮੇਰਾ ਤਾਂ ਦਿਲ ਹੀ ਟੁੱਟ ਗਿਆ। ਕ੍ਰਿਸ਼ਨ ਭਗਵਾਨਾਂ ਦੇ ਜਿਹਨੂੰ ਤੂੰ ਬਾਨਰ ਕਹਿੰਦਾ ਨਾ, ਉਹ ਵੀਰ ਹਨੂਮਾਨ ਹੈ, ਬਜਰੰਗ ਬਲੀ, ਜਿਹੜੇ ਕਿ ਅਮਰ ਅਜਰ ਹੈ। ਤੈਨੂੰ ਫੁੱਲ ਲੈਣ ਨਹੀਂ ਘੱਲਿਆ ਸੀ ਸ੍ਰੀ ਹਰਿ ਵਿਸ਼ਨੂੰ ਨੇ, ਤੇਰਾ ਹਕਾਰ ਤੋੜਨ ਵਾਸਤੇ ਘੱਲਿਆ ਸੀ। ਗਰੜ ਤੈਨੂੰ ਹਕਾਰ ਹੋ ਗਿਆ ਸੀ। ਹਰਜੂ ਹੰਕਾਰ ਨਾ ਭਾਵਈ, ਵੇਦ ਕੂਕ ਸੁਨਾਵਈ। ਆਪਦੇ ਕੰਮ ਤੇ ਵਿਸ਼ਵਾਸ ਚੰਗਾ ਹੈ, ਆਪਦੇ ਬਲ ਤੇ ਵਿਸ਼ਵਾਸ ਚੰਗਾ ਹੈ, ਆਪਦੇ ਗੁਰੂ ਤੇ ਵਿਸ਼ਵਾਸ ਚੰਗਾ ਹੈ, ਪਰ ਜੇ ਹਕਾਰ ਹੈ, ਚਾਹੇ ਉਹ ਕਿਸੇ ਵੀ ਪ੍ਰਕਾਰ ਦਾ, ਉਹ ਮਾੜਾ। ਕਦੇ ਵੀ ਹਕਾਰ ਨਾ ਕਰੋ, ਹਮੇਸ਼ਾ ਹੀ ਉਹਦੀ ਰਜ਼ਾ ਦੇ ਵਿੱਚ ਰਹੋ। ਇਹਨੇ ਤਕੜਿਆਂ ਤਕੜਿਆਂ ਦਾ ਹਕਾਰ ਭੱਜ ਜਾਂਦਾ। ਜੈ ਸ਼੍ਰੀ ਮਹਾਕਾਲ।